ਜਿਹਦਾ ਪੰਜਾਬ ਦੇ ਇਤਿਹਾਸ ਨੂੰ, ਬਲਕਿ ਨਵੇਂ ਪੰਜਾਬ ਦੇ ਇਤਿਹਾਸ ਦਾ ਇੱਕ ਸੰਕਲਪੀ ਆਧਾਰ, ਸਾਡੀ ਜ਼ੁਬਾਨ ਦਾ ਇੱਕ ਬਹੁਤ ਵੱਡਾ ਬੁਰਜ, ਪੰਜਾਬੀ ਸੱਭਿਅਤਾ ਦੀ ਨੀਂਹ ਰੱਖਣ ਵਾਲਾ ਇਹ ਸ਼ਹਿਰ ਅੰਮ੍ਰਿਤਸਰ। ਤੇ ਉਹੀ ਸ਼ਹਿਰ ਅੰਮ੍ਰਿਤਸਰ ਜਿਸ ਦੇ ਬਾਰੇ ਸਵਰਾਜਬੀਰ ਹੁਣਾਂ ਦੀ ਹੋਈ ਇੱਕ ਬੜੀ ਮਹਾਨ ਕਵਿਤਾ ਹੈ, ਉਹ ਘੱਟ ਪੜ੍ਹੀ ਗਈ ਹੈ, ਇਸ ਗੱਲ ਦੀ ਮੈਨੂੰ ਹੈਰਾਨੀ ਹੈ, ਅੰਮ੍ਰਿਤਸਰ ਮੈਂ ਤੈਨੂੰ ਪਿਆਰ ਕਰਦਾ। ਉਸ ਸ਼ਹਿਰ ਦੇ ਵਿੱਚ ਆਉਣਾ ਹਰ ਵਾਰ ਇੱਕ ਜ਼ਿਆਰਤ ਤੋਂ ਘੱਟ ਨਹੀਂ ਹੈ, ਤੀਰਥ ਯਾਤਰਾ ਹੈ। ਇਸ ਕਰਕੇ ਹੀ ਨਹੀਂ ਕਿ ਇੱਥੇ ਬੜੇ ਗੁਰਦੁਆਰੇ ਨੇ, ਸਾਡੇ ਬੜੇ ਧਾਮ ਨੇ ਔਰ ਉਹਨਾਂ ਦੀ ਬੜੀ ਮਾਨਤਾ, ਉੱਥੇ ਸਾਰੇ ਆਉਂਦੇ ਆ। ਬਹੁਤ ਕੁਝ ਇਸ ਕਰਕੇ ਵੀ ਕਿ ਮੇਰੇ ਲਈ ਇਹ ਬਾਬਾ ਬਲਵੰਤ ਦਾ ਵੀ ਸ਼ਹਿਰ ਹੈ, ਇਹ ਨਾਨਕ ਸਿੰਘ ਜੀ ਦਾ ਵੀ ਸ਼ਹਿਰ ਹੈ, ਇਹ ਮਹਾਨ ਕਥਾਕਾਰ ਗਿਆਨੀ ਸੰਤ ਸਿੰਘ ਜੀ ਦਾ ਵੀ ਸ਼ਹਿਰ ਹੈ। ਇਸ ਸ਼ਹਿਰ ਦੇ ਭਾਈ ਗੁਰਦਾਸ ਦੀਆਂ ਵਾਰਾਂ ਦੀ ਲਿਖਣ ਭੂਮੀ ਹੈ। ਪੰਜਾਬ ਦੀ ਔਰ ਇਹਦੀ ਆਪਣੀ ਵਿਚਾਰਧਾਰਾ ਦੀ ਔਰ ਉਸ ਵਿਚਾਰਧਾਰਾ ਦੇ ਅੰਦਰ ਪ੍ਰਤੀਰੋਧ ਨੂੰ ਸੰਕਲਪੀ ਤੌਰ ਤੇ ਕਿਸ ਤਰ੍ਹਾਂ ਦੇ ਨਾਲ ਉਹ ਵੱਡਿਆਂ ਸਵਾਲਾਂ ਦੇ ਨਾਲ ਸਨਮੁਖ ਹੋਏਗਾ। ਉਹ ਸਿਰਫ ਆਪਣੇ ਅੱਜ ਦੀ, ਆਪਣੀ ਹੁਣ ਦੀ ਹੀ ਲੜਾਈ ਦੀ ਗੱਲ ਨਹੀਂ ਕਰੇਗਾ। ਇਹ ਕਰਦਿਆਂ ਹੋਇਆਂ ਉਹ ਦੁਨੀਆ ਦੇ ਲਈ, ਸਰਬੱਤ ਦੇ ਲਈ, ਯੂਨੀਵਰਸ ਦੇ ਲਈ ਵੀ ਕੁਝ ਵੱਡੇ ਮਿਆਰ ਖੜੇ ਕਰੇਗਾ। ਅੰਮ੍ਰਿਤਸਰ ਇਸ ਸੰਕਲਪ ਦਾ, ਇਸ ਇਰਾਦੇ ਦਾ ਸ਼ਹਿਰ ਹੈ। ਇਹਦੀ ਜ਼ਿਆਰਤ ਇਸ ਕਰਕੇ ਕਰਨੀ ਬਣਦੀ ਹੈ। ਔਰ ਇਹ ਸੱਚ ਗੱਲ ਹੈ ਕਿ ਉਂਝ ਇੰਨੀ ਦਿਨੀ ਸਾਡੀ ਸਧਾਰਨ ਗੱਲਬਾਤ ਦੇ ਵਿੱਚ ਭਗਤ ਪੂਰਨ ਸਿੰਘ ਗੈਰ ਹਾਜ਼ਰ ਨੇ। ਮੈਨੂੰ ਜਦੋਂ ਇਹ ਸੱਦਾ ਮਿਲਿਆ, ਬੀਬੀ ਜੀ ਨੇ ਸੰਪਰਕ ਕੀਤਾ, ਮੇਰੇ ਅੰਦਰ ਇੱਕਦਮ ਇਹ ਗੱਲ ਕੌਂਦੀ ਕਿ ਅਸੀਂ ਆਪਣੇ ਬਚਪਨ ਦੇ ਵਿੱਚ ਪਿੰਗਲਵਾੜੇ ਦੇ ਕਿੰਨਾ ਨਜ਼ਦੀਕ ਮਹਿਸੂਸ ਕਰਦੇ ਹੁੰਦੇ ਸਾਂ। ਬਹੁਤ ਕੁਝ ਤੇ ਉਹਦੇ ਟਰੈਕਟਾਂ ਦੇ ਰਾਹੀਂ, ਉਹਦੇ ਛੋਟੇ-ਛੋਟੇ ਇੱਕ ਵਰਕੀਆਂ, ਦੋ ਵਰਕੀਆਂ, ਚੁਵਰਕੀਆਂ ਦੇ ਰਾਹੀਂ ਔਰ ਵਾਰ-ਵਾਰ ਜਿਹੜੀਆਂ ਖਬਰਾਂ ਆਉਂਦੀਆਂ ਜਾਂ ਤਸਵੀਰਾਂ ਵੇਖਦੇ ਕਿ ਭਗਤ ਪੂਰਨ ਸਿੰਘ ਆਪ ਉਹਨਾਂ ਨੂੰ ਸੜਕਾਂ ਤੇ, ਚੌਂਕਾਂ ਤੇ, ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ, ਸਧਾਰਨ ਲੋਕਾਂ ਦੇ ਵਿੱਚ ਵਿਚਰਦਿਆਂ ਹੋਇਆਂ, ਉਹਨਾਂ ਵਰਗੇ ਹੀ ਹੁੰਦਿਆਂ ਹੋਇਆਂ ਔਰ ਬਹੁਤ ਵਾਰ ਧਿਆਨ ਦੇ ਨਾਲ ਉਹਨਾਂ ਦੀ ਤਸਵੀਰ ਨੂੰ ਵੇਖਣਾ ਕਿ ਇਹ ਸ਼ਖਸ ਕਿਸੇ ਵੀ ਪਾਸਿਓਂ ਸੁੰਦਰ ਨਹੀਂ ਆਖਿਆ ਜਾ ਸਕਦਾ ਵੇਖਣ ਚਾਖਣ ਨੂੰ। ਤੇ ਦੂਸਰੀ ਗੱਲ ਇਹ ਹੈ ਕਿ ਉਹਦੇ ਸਾਹਮਣੇ ਕੋਈ ਹੋਰ ਸੁੰਦਰ ਲੱਗਦਾ ਵੀ ਨਹੀਂ। ਇਹ ਮੈਂ ਅੱਜ ਬੀਬੀ ਜੀ ਤੋਂ ਪੁੱਛਿਆ ਕਿ ਉਹ ਜਿਹੜੇ ਹਨ ਜਿਨ੍ਹਾਂ ਦੇ, ਮੇਰਾ ਮਨ ਕਰਦਾ ਸੀ ਕਿ ਇਹ ਭਗਤ ਜੀ ਹੀ ਹੋਣ। ਸਾਨੂੰ ਅੱਜ ਕੱਲ੍ਹ ਸਾਫਿਆਂ ਦੀ ਇੰਨੀ ਆਦਤ ਪੈ ਚੁੱਕੀ ਹੈ ਔਰ ਹਰ ਵਕਤ ਬੇਅਦਬੀ ਦਾ ਹੀ ਡਰ ਲੱਗਿਆ ਰਹਿੰਦਾ ਵੀ ਕਿਤੇ ਬੇਅਦਬੀ ਨਾ ਹੋ ਜਾਏ। ਪੰਜਾਬ ਤੇ ਅੱਜ ਕੱਲ੍ਹ ਬੇਅਦਬੀਆਂ ਦੇ ਵਿੱਚ ਸਾਹ ਲੈ ਰਿਹਾ ਹੈ, ਪੈਰ ਪੈਰ ਦੇ ਉੱਤੇ ਬੇਅਦਬੀ ਦਾ ਇਮਕਾਨ ਹੈ, ਹਰ ਸਾਹ ਦੇ ਨਾਲ ਬੇਅਦਬੀ ਹੋ ਜਾਣ ਦੀਆਂ ਸੰਭਾਵਨਾਵਾਂ ਰੌਸ਼ਨ ਨੇ, ਔਰ ਫਿਰ ਸੋਸ਼ਲ ਮੀਡੀਆ ਹੈ। ਸੋ ਪੰਜਾਬ ਨੇ ਜੇ ਤੇ ਇੰਨਾ ਕੁ ਕਰਨਾ ਹੈ ਤਾਂ ਉਹਦੇ ਲਈ ਤੇ ਇਹ ਤਸਵੀਰ ਵੀ ਇੱਥੇ ਲੱਗਣਾ ਇੱਕ ਕਿਸਮ ਦੇ ਨਾਲ ਕੋਈ ਬੜੀ ਬੇਅਦਬੀ ਵਾਲੀ ਗੱਲ ਹੈ। ਔਰ ਭਗਤ ਜੀ ਸਾਨੂੰ ਇਸ ਤਰ੍ਹਾਂ ਦੇ ਨਾਲ ਕਰਵਾਂ ਦੇ ਨਾਲ ਭਰਿਆ ਹੋਇਆ ਬੇਅਦਬ ਆਦਮੀ ਹੋਣਾ ਸਿਖਾਉਣ ਦਾ ਵੱਲ ਦਿੰਦੇ ਆ ਸਾਨੂੰ। ਮੈਂ ਇਹ ਕਹਿਣਾ ਚਾਹੁੰਦਾ, ਅੱਜ ਵੈਸੇ ਹੀ ਮੇਰਾ ਮਨ ਹੋਇਆ ਔਰ ਇਹ ਗੱਲ ਕਹਿਣੀ ਚਾਹੀਦੀ ਹੈ ਕਿ ਸਾਡੇ ਪਰਿਵਾਰ ਦੇ ਵਿੱਚ ਇਹ ਨੇਮ ਸੀ ਕਿ ਜਦੋਂ ਵੀ ਅਸੀਂ ਬੱਸਾਂ 'ਚ ਸਫ਼ਰ ਕਰਦੇ ਤੇ ਮਾਪਿਆਂ ਨੇ ਜਾਂ ਬਜ਼ੁਰਗਾਂ ਨੇ ਆਪਣੇ ਪੈਸੇ ਤੇ ਪਾਉਣੇ ਹੀ ਹਰ ਵਾਰ ਪਿੰਗਲਵਾੜੇ ਦੀ ਦਾਨ ਪੇਟੀ ਦੇ ਵਿੱਚ, ਸਾਨੂੰ ਕੁਝ ਪੈਸੇ ਦੇਣੇ ਕਿ ਤੁਸੀਂ ਵੀ ਪਾਓ, ਇਹ ਨਹੀਂ ਕਿ ਅਸੀਂ ਪਾ ਦਿੱਤੇ, ਚਲੋ ਸਾਰਿਆਂ ਦੇ ਵੱਲੋਂ ਹੋ ਗਏ। ਇੱਕ ਐਸਾ ਰਿਸ਼ਤਾ ਉਹਦੇ ਨਾਲ ਬੱਝਿਆ। ਔਰ ਉਹ ਇੱਕ ਹੋਰ ਗੱਲ ਬੜੀ ਅਜੀਬ ਲੱਗਦੀ ਕਿ ਉਹ ਮੁਫਤ ਹੁੰਦੇ ਸਨ, ਜਿਹੜੇ ਇਹਨਾਂ ਦੇ ਚੁਵਰਕੀਆਂ ਜਾਂ ਬੱਚਿਆਂ ਦੇ ਲਈ ਇਹੋ ਹੀ ਗੱਲ ਬੜੀ ਵੱਡੀ ਹੁੰਦੀ ਸੀ ਕਿ ਇਹ ਮੁਫਤ ਮਿਲ ਜਾਂਦਾ ਹੈ, ਅਸੀਂ ਪੜ੍ਹ ਵੀ ਲੈਂਦੇ ਇਸੇ ਚਾਅ ਦੇ ਵਿੱਚ। ਔਰ ਫਿਰ ਮੈਨੂੰ ਯਾਦ ਹੈ ਕਿ ਜਸਵੰਤ ਸਿੰਘ ਕੰਵਲ ਹੁਣਾਂ ਦੇ ਨਾਲ ਜਦੋਂ ਮੈਨੂੰ ਕਦੇ ਬੱਸਾਂ 'ਚ ਸਫ਼ਰ ਕਰਨ ਦਾ ਮੌਕਾ ਮਿਲਿਆ ਤੇ ਇਹ ਪਿੰਗਲਵਾੜੇ ਦੀ ਦਾਨ ਪੇਟੀ ਦੇ ਵਿੱਚ ਦਾਨ ਪਾਉਣਾ, ਇਹ ਇੱਕ ਪੱਕੀ ਗੱਲ ਸੀ ਜਿਹੜੀ ਉਹ ਹਮੇਸ਼ਾ ਆਪਣੇ ਨਾਲ ਨਿਭਾਉਂਦੇ ਰਹੇ। ਮੈਨੂੰ ਇੱਥੋਂ ਇੱਕ ਪਿੰਗਲਵਾੜੇ ਦੇ ਨਾਲ, ਭਗਤ ਜੀ ਦੇ ਨਾਲ ਔਰ ਭਗਤ ਜੀ ਦੇ ਵਿੱਚੋਂ ਮੈਂ ਕਈ ਵਾਰ ਵੇਖਦਾ ਹਾਂ, ਮੈਂ ਉਸੇ ਦਿਨ ਦਾ ਲਗਾਤਾਰ ਸੋਚੀ ਜਾ ਰਿਹਾ ਕਿ ਮਹਾਤਮਾ ਗਾਂਧੀ ਦੇ ਜਿਹੜੇ ਆਸ਼ਰਮ ਸਨ, ਉਹਨਾਂ ਦੀ ਕਾਰਜ ਵਿਧੀ ਪਿੰਗਲਵਾੜਾ ਆਸ਼ਰਮ ਦੇ ਵਿੱਚ ਭਗਤ ਪੂਰਨ ਸਿੰਘ ਹੁਣਾਂ ਦੇ ਜਿਵੇਂ ਉਹ ਕੋਸ਼ਿਸ਼ ਕਰ ਰਹੇ ਨੇ, ਸਾਨੂੰ ਉੱਥੇ ਇੱਕ ਕੋਈ ਸਮੀਕਰਨ ਬਣਦਾ ਦਿਸ ਰਿਹਾ ਹੈ ਕਿ ਇੱਕ ਸੰਸਥਾ ਬਹੁਤ ਤਿਆਰੀ ਦੇ ਨਾਲ, ਗਾਂਧੀਅਨ ਪ੍ਰੈਕਟਿਸ ਦੇ ਨਾਲ ਆਪਣੀ ਕੋਈ ਸਾਂਝ ਨੂੰ ਕਿਸ ਤਰ੍ਹਾਂ ਦੇ ਨਾਲ ਉਹਦਾ ਕੋਈ ਕਸੀਦਾ ਕੱਢਿਆ ਜਾ ਸਕਦਾ, ਕੋਈ ਇਹਦੀ ਕਵਾਇਦ ਉੱਥੇ ਇੱਕ ਮੈਨੂੰ ਦਿਸਦੀ ਹੈ। ਮੈਨੂੰ ਇਹ ਵੀ ਲੱਗਿਆ ਕਿ ਮੈਂ ਸੋਚਦਾ ਹੁੰਦਾ ਸੀ ਛੋਟਾ ਹੁੰਦਾ ਕਿ ਇੰਨੇ ਗਰੀਬ ਨੇ, ਇੰਨੇ ਬਿਮਾਰ ਨੇ, ਪਿੰਗਲਵਾੜਾ ਕਿੰਨਿਆਂ ਕੁ ਨੂੰ ਸਾਂਭ ਸਕਦਾ, ਇਹ ਕਿੱਡੀ ਕੁ ਵੱਡੀ ਗੱਲ ਹੈ ਇਹ। ਜਿਵੇਂ ਬੱਚਿਆਂ ਦੇ ਅੰਦਰ ਇਹੋ ਜਿਹੇ ਸਵਾਲ ਆਉਂਦੇ ਆ, ਲੱਗਦਾ ਕਿ ਨਹੀਂ, ਸਾਰੇ ਤੇ ਨਹੀਂ ਸਾਂਭੇ ਜਾ ਸਕਦੇ, ਕੋਈ ਵੀ ਨਹੀਂ ਸਾਂਭ ਸਕਦਾ ਸ਼ਾਇਦ।
ਪਰ ਫਿਰ ਇਹ ਲੱਗਦਾ ਕਿ ਇਹ ਇੰਨੇ ਖੁਸ਼ ਕਿਉਂ ਨੇ? ਇਹ ਇਸੇ ਹੀ ਕੰਮ ਦੇ ਵਿੱਚ ਕੋਈ ਇੰਨਾ ਖੁਸ਼ ਵੀ ਕਿਵੇਂ ਰਹਿ ਸਕਦਾ ਹੈ? ਇੱਕ ਐਸਾ ਆਨੰਦ ਕਿਉਂ ਹੈ? ਮੈਂ ਤੁਹਾਨੂੰ ਇਸ ਕਰਕੇ ਕਹਿ ਰਿਹਾ ਕਿ ਬੱਚੇ ਜਿਸ ਗੱਲ ਨੂੰ ਉਹ ਕਿਵੇਂ ਗ੍ਰਹਿਣ ਕਰਦੇ ਹੈ, ਉਹਨਾਂ ਦਾ ਇੱਕ ਆਪਣਾ ਹੀ ਤਰੀਕਾ ਹੁੰਦਾ, ਉਹ ਡਿਵੈਲਪ ਹੋਇਆ ਵੀ। ਔਰ ਫਿਰ ਮੈਨੂੰ ਖਿਆਲ ਆਇਆ ਕਿ ਭਗਤ ਜੀ ਨਾ ਸਾਡੀ ਸਾਰੀ ਇੱਕ ਬੜੀ ਜਿਹੜੀ ਸੁਚੱਜੀ ਜਿਹੀ ਟੋਰ ਹੈ ਔਰ ਉਹਦੇ ਅੰਦਰ ਇੱਕ ਖਾਸ ਕਾਹਲਾਪਣ ਤੇ ਸਾਰਾ ਕੁਝ ਠੀਕ ਜਿਹਾ ਕਰ ਲੈਣ ਦਾ, ਉਹਦੇ ਵਿੱਚ ਭਗਤ ਜੀ ਦੀ ਜਿਹੜੀ ਚਾਲ ਹੈ ਉਹ ਬੜੀ ਨਿਰਾਲੀ ਹੈ, ਬੜੀ ਮੱਧਮ ਹੈ, ਆਪਣੀ ਮਸਤੀ ਦੇ ਵਿੱਚ ਹੈ। ਮੈਨੂੰ ਅੱਜ ਇਹ ਖਿਆਲ ਆਇਆ ਉਹ ਤਸਵੀਰ ਦੇਖ ਕੇ ਕਿ ਟੈਗੋਰ ਦੀ ਜਿਹੜੀ ਲਾਈਨ ਹੈ ਕਿ "একলা ਚਲੋ ਰੇ, ਕੋਈ ਗੱਲ ਨਹੀਂ, ਵਾਕ ਅਲੋਨ", ਇਹਦਾ ਇੱਕ ਹੌਸਲਾ ਹੋ ਸਕਣਾ। ਉਦੋਂ ਤੁਹਾਨੂੰ ਇਸ ਗੱਲ ਦਾ ਖਿਆਲ ਆਉਂਦਾ ਹੈ ਕਿ ਕਰੁਣਾ ਵੀ ਇੱਕ ਫਾਰਮ ਆਫ ਰੈਜ਼ਿਸਟੈਂਸ ਹੋ ਸਕਦੀ ਹੈ, ਬਹੁਤ ਹੀ ਜ਼ੁਲਮ ਦੇ ਦਿਨਾਂ ਦੇ ਵਿੱਚ, ਬਹੁਤ ਬੇਕਿਰਕੀ ਦੇ ਦਿਨਾਂ ਦੇ ਵਿੱਚ, ਔਰ ਉਦੋਂ ਵੀ ਜਦੋਂ ਕਿ ਅਸੀਂ ਇੱਕ ਸਮਾਜ ਦੇ ਤੌਰ ਦੇ ਉੱਤੇ ਬੇਹਿੱਸ ਹੁੰਦੇ ਜਾ ਰਹੇ ਹੋਈਏ, ਜਦੋਂ ਚੀਜ਼ਾਂ ਨੇ ਅਸਰ ਕਰਨਾ ਹੀ ਬੰਦ ਕਰ ਦਿੱਤਾ ਹੋਵੇ, ਜਦੋਂ ਕਿ ਆਪਣੇ ਬੱਚਿਆਂ ਦੇ ਭਵਿੱਖ ਤੋਂ ਅੱਗੇ ਸੋਚਣਾ ਹੀ ਇੱਕ ਕਿਸਮ ਦੀ ਬੇਅਦਬੀ ਬਣ ਗਿਆ ਹੋਵੇ, ਬਈ ਇੰਨਾ ਹੀ ਬਹੁਤ ਹੈ, ਉਦੋਂ ਵੀ ਕੋਈ ਹੈ ਜਿਹੜਾ ਕਿ ਇਸ ਇੱਕ ਰੌਂ ਦੇ ਵਿੱਚ ਹੈ, ਇਸ ਇੱਕ ਮਸਤਾਨੀ ਚਾਲ ਦੇ ਵਿੱਚ ਹੈ। ਮੈਂ ਇਹਨੂੰ ਇਸ ਤਰ੍ਹਾਂ ਦੇ ਨਾਲ ਵੀ ਵੇਖਦਾ ਕਿ ਕਰੁਣਾ ਨੂੰ ਬਣਾਈ ਰੱਖਣਾ ਪੰਜਾਬੀ ਸਮਾਜ ਦੇ ਵਿੱਚ ਔਰ ਸਿੱਖ ਸਮਾਜ ਦੇ ਵਿੱਚ 80ਵਿਆਂ ਦੇ ਦੌਰ ਦੇ ਵਿੱਚ ਭਗਤ ਪੂਰਨ ਸਿੰਘ ਇੱਕ ਉਸ ਸਾਰੇ ਰਾਜਨੀਤਿਕ ਤੇ ਹਥਿਆਰਬੰਦ ਚਲਨ ਦਾ ਵੀ ਆਪਣੀ ਕਿਸਮ ਦੀ ਇੱਕ ਉਹਦੇ ਖਿਲਾਫ ਇੱਕ ਪੈਰਲਲ ਵੀ ਰੱਖ ਰਹੇ ਸਨ। ਉਸ ਲਿਹਾਜ਼ ਦੇ ਨਾਲ ਮੈਂ ਜੇ ਇਹਨਾਂ ਨੂੰ ਐਨਵਾਇਰਮੈਂਟਲਿਸਟ ਵਜੋਂ ਵੇਖਾਂ ਤੇ ਅੱਜ ਜਦੋਂ ਮੈਂ, ਸਵਰਾਜਬੀਰ ਜੀ ਨੇ ਜ਼ਿਕਰ ਕੀਤਾ ਕਿ ਮੈਂ ਉਹਨਾਂ ਨੂੰ ਇੱਕ ਐਕਟਿਵਿਸਟ ਵਜੋਂ ਕਿਵੇਂ ਵੇਖਦਾ ਹਾਂ, ਉਹ ਸਾਡੇ ਲਈ ਕਿਸ ਕਿਸਮ ਦੇ ਕਾਰਕੁਨ ਹੋ ਸਕਦੇ ਨੇ ਅੱਜ ਦੇ ਬੁੱਧੀਜੀਵੀਆਂ ਦੇ ਲਈ ਵੀ, ਅੱਜ ਦੇ ਕਾਰਕੁਨਾਂ ਦੇ ਲਈ ਵੀ। ਇਸ ਗੱਲ ਨੂੰ ਆਪਾਂ ਸਮਝੀਏ ਕਿ ਅਸੀਂ ਅੱਜ ਕੱਲ੍ਹ ਪੈਂਫਲੇਟ ਨਹੀਂ ਲਿਖਦੇ, ਸਾਨੂੰ ਨਹੀਂ ਲਿਖਣਾ ਆਉਂਦਾ, ਸਾਨੂੰ ਇਹ ਵੀ ਨਹੀਂ ਪਤਾ ਕਿ ਇਸ ਪੈਂਫਲੇਟ ਨੂੰ ਚੌਂਕ ਦੇ ਵਿੱਚ ਕਿਸੇ ਬੰਦੇ ਨੂੰ ਦੇ ਕੇ ਕਿਵੇਂ ਸਮਝਾਇਆ ਜਾ ਸਕਦਾ ਹੈ, ਇਹਦੀ ਆਡੀਅੰਸ ਕੌਣ ਹੈ, ਉਹਨਾਂ ਦੇ ਨਾਲ ਕੌਣ ਗੱਲ ਕਰੇਗਾ ਜਿਹੜੇ ਇੱਥੇ ਇੰਨੇ ਫਿਰ ਰਹੇ ਨੇ, ਸੜਕਾਂ ਭਰੀਆਂ ਹੋਈਆਂ ਨੇ, ਉਹਨਾਂ ਦੇ ਨਾਲ ਕਿਸ ਕਿਸਮ ਦੀ ਗੱਲ। ਜਦੋਂ ਤੁਸੀਂ ਪਰਚਾ ਫੜ ਕੇ ਚੌਂਕ 'ਚ, ਸੜਕ ਦੇ ਵਿੱਚ ਖੜ੍ਹੇ ਹੁੰਦੇ ਹੋ, ਮੈਂ ਇਹ ਕਹਿ ਦਿੰਦਾ ਕਿ ਉਦੋਂ ਸਾਰੀਆਂ ਪੱਗਾਂ ਪੁੱਗਾਂ, ਉਦੋਂ ਸਾਰਾ ਕੁਝ, ਇਹ ਸਵਾਰੀਆਂ ਦਾੜ੍ਹੀਆਂ, ਚਿਹਰੇ, ਇਹ ਸਭ ਢਹਿ ਜਾਂਦੇ ਆ। ਉਦੋਂ ਬਿਲਕੁਲ ਤੁਹਾਡੇ ਕੁੜਤੇ ਦਾ ਮੁੜਕਾ, ਉਦੋਂ ਖੱਦਰ ਲੱਗਦਾ ਕਿ ਹਾਂ, ਇਹਦੀ ਕਿਉਂ ਲੋੜ ਹੈ, ਇਸ ਖਾਸ ਕੱਪੜੇ ਦੀ ਇਹਦੀ ਲੋੜ ਕਿਉਂ ਹੈ। ਸੜਕ ਤੇ ਕੰਮ ਕਰਨ ਵਾਲੇ ਨੂੰ ਖੱਦਰ ਦੀ ਤੇ ਸੂਤ ਦੀ ਲੋੜ ਹੈ।
ਸਟੂਡੀਓ 'ਚ ਬੈਠ ਕੇ ਬੋਲਣ ਵਾਲਿਆਂ ਨੂੰ, ਅਖਬਾਰਾਂ ਦੇ ਰਾਹੀਂ ਆਪਣੀਆਂ ਗੱਲਾਂ ਕਰਨ ਵਾਲਿਆਂ ਨੂੰ ਉਹਦੀ ਲੋੜ ਨਹੀਂ ਹੈ। ਅਸੀਂ ਅਜਿਹੀਆਂ ਚੀਜ਼ਾਂ ਨੂੰ ਜਦੋਂ ਸ਼ਾਰਟ ਸਰਕਟ ਕਰ ਲਿਆ ਕਿ ਇਹ ਵੀ ਤੇ ਐਕਟਿਵਿਜ਼ਮ ਹੈ, ਹਾਲਾਂ 'ਚ ਬੋਲ ਰਹੇ ਹੈ, ਸਟੂਡੀਓਜ਼ 'ਚ ਬੋਲ ਰਹੇ ਹੈ, ਹੋਰ ਕੁਝ ਕਰ ਰਹੇ ਹੈ ਜਾਂ ਸੋਸ਼ਲ ਮੀਡੀਆ ਦੇ ਉੱਪਰ ਹੀ ਬੜਾ ਕੰਮ ਕਰ ਰਹੇ ਹੈ ਔਰ ਅਸੀਂ ਉਸ ਨੂੰ ਐਕਟਿਵਿਜ਼ਮ ਦੇ ਵਜੋਂ ਮਨਵਾਉਣ ਦੇ ਉੱਤੇ ਲੱਗੇ ਹੋਏ ਹਾਂ। ਇਹ ਵੀ ਕੰਮ ਹੈ ਜੀ, ਬਰਾਬਰ ਦਾ ਕੰਮ ਹੈ। ਮੈਂ ਇਹ ਕਹਿ ਰਿਹਾ ਕਿ ਉਹਦੀਆਂ ਉਹ ਜਰਨਲਿਜ਼ਮ ਹੈ, ਉਹ ਸਾਰਾ ਕੁਝ ਹੈ, ਉਹਦੀ ਬੜੀ ਜ਼ਰੂਰਤ ਹੈ, ਪਰ ਉਹ ਐਕਟਿਵਿਜ਼ਮ ਨਹੀਂ ਹੈ। ਸਾਡੇ ਕੋਲ ਸੜਕ ਤੇ ਖੜੇ ਹੋ ਕੇ ਕੰਮ ਕਰਨ ਵਾਲੇ ਐਕਟਿਵਿਸਟ ਅੱਜ ਕੱਲ ਨਹੀਂ ਰਹੇ, ਪਿਛਲੇ 30 ਸਾਲਾਂ ਤੋਂ ਨਹੀਂ ਰਹੇ ਔਰ ਪੰਜਾਬੀ ਸਮਾਜ ਉਹਨਾਂ ਦੀ ਗੈਰ ਹਾਜ਼ਰੀ ਕਾਰਨ ਗਰੀਬ ਹੋਇਆ ਹੈ, ਕੰਗਾਲ ਹੋਇਆ ਹੈ। ਇਹਨੂੰ ਆਪਣੇ ਆਪ ਦੇ ਉੱਪਰ ਗੱਲ ਕਰਨ ਦੀ ਸ਼ਰਮ ਨਹੀਂ ਰਹਿ ਗਈ, ਇਹਨੂੰ ਨਹੀਂ ਪਤਾ। ਮੈਂ ਇਹਨਾਂ ਗੱਲਾਂ ਦੇ ਵੱਲ ਮੈਂ ਜਦੋਂ ਵੇਖਦਾ ਕਿ ਇਹ ਬੜੀਆਂ ਹੀ ਛੋਟੀਆਂ ਗੱਲਾਂ ਨੇ ਜੋ ਭਗਤ ਜੀ ਸਾਡੇ ਸਾਹਮਣੇ ਇੱਕ ਮੁਜੱਸਮੇ ਦੇ ਵਜੋਂ ਬਿਨਾਂ ਜ਼ੋਰ ਲਾਇਆਂ, ਬਿਨਾਂ ਇਹਨਾਂ ਨੂੰ ਮਨਵਾਉਣ ਦੇ ਉੱਤੇ ਆਇਆਂ, ਉਹਨਾਂ ਦੀ ਆਪਣੀ ਸ਼ਖਸੀ ਪ੍ਰੈਕਟਿਸ ਦੇ ਵਿੱਚੋਂ ਇਸ ਇੱਕ ਗੱਲ ਨੇ ਸਾਡੇ ਸਾਹਮਣੇ ਇੱਕ ਮਿਆਰ ਖੜਾ ਕਰਕੇ ਦਿੱਤਾ। ਮੈਂ ਉਹਨਾਂ ਦੇ ਸਾਹਮਣੇ ਸਿਰ ਝੁਕਾਉਣਾ ਵਾਕਿਆ ਹੀ ਕਿ ਇਸ ਕਿਸਮ ਦੇ ਐਗਜ਼ਾਮਪਲਰਸ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਸੀ, ਹੈ, ਹਮੇਸ਼ਾ ਰਹੇਗੀ। ਭੁੱਲੀਏ ਨਾ ਕਿ ਗੁਰੂ ਨਾਨਕ ਵੀ ਇਸੇ ਹੀ ਰੌਂ ਦੇ ਆਦਮੀ ਸਨ। ਭਾਈ ਲਾਲੋ ਕੋਲ ਜਾਣਾ ਜਾਂ ਸੈਦਪੁਰ ਦੇ ਕਤਲਾਮ ਵੇਲੇ ਉੱਥੇ ਜਾਣਾ, ਉਹ ਨਹੀਂ ਸਨ ਉੱਥੇ ਜਦੋਂ ਬਾਬਰ ਨੇ ਉੱਥੇ ਜ਼ੁਲਮ ਕੀਤਾ ਸੈਦਪੁਰ ਦੇ ਵਿੱਚ ਜਾਂ ਐਮਨਾਬਾਦ ਦੇ ਵਿੱਚ। ਉਹ ਗਏ ਆ ਉੱਥੇ ਇਹ ਸੁਣ ਕੇ। He went there. ਮੈਂ ਕਈ ਵਾਰ ਇਹ ਵੇਖਦਾ ਔਰ ਉੱਥੇ ਉਹ ਰਿਕਾਰਡ ਕਰਦੇ ਆ ਸੋਸ਼ਲ ਔਰ ਪੋਲੀਟੀਕਲ ਓਪਰੈਸ਼ਨ ਨੂੰ ਵੀ, ਰਿਪਰੈਸ਼ਨ ਨੂੰ ਵੀ, ਔਰ ਉਹਦੇ ਖਿਲਾਫ ਬਾਬਰ ਬਾਣੀ ਜਦੋਂ ਲਿਖਦੇ ਆ ਤਾਂ ਉਹ ਉਸ ਨੂੰ ਆਪਣੀ ਫਾਰਮ ਆਫ ਰੈਜ਼ਿਸਟੈਂਸ ਵੀ ਉਹ ਸ਼ਬਦ ਦੇ ਸੰਕਲਪ ਦੇ ਰਾਹੀਂ ਉੱਥੇ ਖੜੀ ਕਰਕੇ ਦਿੰਦੇ ਆ। ਬੜੀ ਜ਼ਬਰਦਸਤ। ਔਰ ਇਹ ਆਖਿਆ ਗਿਆ ਕਿ ਸ਼ਾਇਦ ਪੰਜਾਬ ਦੀ ਪਹਿਲੀ ਜੁਝਾਰ ਕਵਿਤਾ, ਪਹਿਲੀ ਨਕਸਲੀ ਕਵਿਤਾ ਬਾਬਰ ਬਾਣੀ ਹੈ। ਔਰ ਬੜੀ ਵਾਜਬ ਗੱਲ ਹੈ, ਇਸ ਗੱਲ ਦੀ ਸਮਝ ਲੱਗਦੀ ਹੈ। ਮੈਂ ਜਦੋਂ ਇਸ ਦੇ ਵੱਲ ਇਹਦੀਆਂ ਪਰਤਾਂ ਨੂੰ ਜਦੋਂ ਉਘੇੜਦੇ ਆਂ ਤਾਂ ਫਿਰ ਪਿੰਗਲਵਾੜਾ ਇੱਕ ਸੰਸਥਾ ਦੇ ਤੌਰ ਦੇ ਉੱਪਰ ਸਾਡੇ ਸਾਹਮਣੇ ਕੀ ਅਰਥ ਰੱਖਦਾ? ਮੈਂ ਇਹ ਸਮਝਦਾ ਕਿ ਪੰਜਾਬ ਦੇ ਕੋਲ ਇਹ ਬੜੀ ਇਹਦੀ ਹੁਣ ਬਦਕਿਸਮਤੀ ਹੈ ਕਿ ਇਹਦੀਆਂ ਸੰਸਥਾਵਾਂ ਖੁਰ ਗਈਆਂ ਜਾਂ ਉਹ ਆਪਣੇ ਘੇਰੇ ਤੱਕ ਸੁੰਗੜ ਗਈਆਂ ਜਾਂ ਹੁਣ ਉਹ ਉਸ ਹੱਦ ਤੱਕ ਗੁੰਜਾਇਮਾਨ ਨਾ ਰਹੀਆਂ। ਇਹ ਹੁੰਦਾ ਹੈ, ਇਤਿਹਾਸ ਦਾ ਦੌਰ ਹੁੰਦਾ ਹੈ, ਉਹਨਾਂ ਨੇ ਕੋਈ ਨਵੀਂ ਫਾਰਮ ਲੈਣੀ ਹੁੰਦੀ ਹੈ ਔਰ ਬਹੁਤ ਸਾਰੀਆਂ ਸਾਡੀਆਂ ਸੰਸਥਾਵਾਂ ਇਹ ਨਵੀਂ ਫਾਰਮ ਜਾਂ ਨਵੇਂ ਚੈਲੰਜਸ ਜਾਂ ਨਵੀਆਂ ਵੰਗਾਰਾਂ ਦੇ ਸਾਹਮਣੇ ਆਪਣੇ ਆਪ ਨੂੰ ਨਵਿਆ ਨਹੀਂ ਸਕੀਆਂ।
ਜਿਹੜੇ ਸਮਾਜ ਜਿਹੜੇ ਲਗਾਤਾਰ ਬਹੁਤ ਤੇਜ਼ੀ ਦੇ ਨਾਲ ਤਬਦੀਲ ਹੋ ਰਹੇ ਸਮਾਜ ਹੋਣ, ਤੇ ਪੰਜਾਬੀ ਸਮਾਜ ਇੱਕ ਉਹੋ ਜਿਹਾ ਸਮਾਜ ਹੈ ਜਿਹਦੇ ਤੇ ਬਾਹਰਲੇ ਪਾਸਿਓਂ ਤੇ ਅੰਦਰੂਨੀ ਤੌਰ ਦੇ ਉੱਪਰ ਦੋਹਾਂ ਪਾਸਿਆਂ ਤੋਂ ਬੜੀ ਤੇਜ਼ੀ ਦੇ ਨਾਲ 20ਵੀਂ ਸਦੀ ਦੇ ਵਿੱਚ ਸ਼ੈਆਂ ਘਟੀਆਂ ਵਾਪਰੀਆਂ ਨੇ, 19ਵੀਂ ਸਦੀ ਦੇ ਵਿੱਚ ਵੀ। ਉਹਦੇ ਕੋਲ ਜੇ ਤੇ ਨਿੱਗਰ ਸੰਸਥਾਵਾਂ ਹਨ ਤਾਂ ਉਹ ਆਪਣੀ ਇੱਕ ਵਿਵੇਕ ਨੂੰ ਕਾਇਮ ਰੱਖ ਸਕਦਾ। ਜੇ ਉਹਦੀਆਂ ਸੰਸਥਾਵਾਂ ਖੁਰ ਗਈਆਂ ਤਾਂ ਉਹਦਾ ਵਿਵੇਕ ਤੇ ਉਹਦੇ ਥੰਮ੍ਹ ਤੇ, ਜਿਹਨੂੰ ਆਪਣੇ ਪਿੰਡਾਂ 'ਚ ਉਹ ਕਹਿੰਦੇ ਨਾ ਕਿ ਫਿਰ ਉਹ ਧੌਲ ਜਿਹੜਾ ਹੈ ਜਿਹਦੇ ਸਿੰਗਾਂ ਤੇ ਧਰਤੀ ਟਿਕੀ ਹੋਈ ਹੈ, ਸੰਸਥਾਵਾਂ ਐਸੇ ਹੀ ਸਿੰਗ ਹੁੰਦੀਆਂ ਨੇ ਜਿਨ੍ਹਾਂ ਤੇ ਕਿਸੇ ਸਮਾਜ ਦੀ, ਬੜੀ ਜਟਿਲ ਸਮਾਜਾਂ ਦੀ ਕੋਈ ਗੱਲ ਉਹਨਾਂ ਤੇ ਟਿਕੀ ਹੁੰਦੀ ਹੈ। ਉਹਨਾਂ ਤੋਂ ਬਿਨਾਂ ਉਹਨਾਂ ਦੀ ਜਟਿਲਤਾ ਦੇ ਨਾਲ ਤੁਸੀਂ ਇਨਸਾਫ ਨਹੀਂ ਕਰ ਸਕਦੇ। ਇਕਹਿਰੇ ਗੱਲ ਕਰਾਂਗੇ, ਸਤਹੀ ਗੱਲ ਕਰਾਂਗੇ, ਇੱਕ ਰੰਗ ਦੀ ਗੱਲ ਕਰਾਂਗੇ। ਇਹ ਸੰਸਥਾਈ ਜਟਿਲਤਾ ਕਿਸੇ ਸਮਾਜ ਦੀ ਪ੍ਰੌੜਤਾ ਦੀ ਨਿਸ਼ਾਨੀ ਹੁੰਦੀ ਹੈ। ਪਿੰਗਲਵਾੜਾ ਨੇ ਆਪਣੇ ਆਪ ਨੂੰ ਅੱਜ ਇਸ ਕਿਸਮ ਦੇ ਇੱਕ ਸੈਮੀਨਾਰ ਦੇ ਰਾਹੀਂ ਇੱਕ ਨਵੇਂ ਡੋਮੇਨ ਦੇ ਵਿੱਚ ਉਵੇਂ ਹੀ ਪੁਲਾਂਘ ਭਰ ਕੇ ਇੱਕ ਅਗਵਾਈ ਦੇਣ ਦਾ ਅੱਜ ਕੰਮ ਕੀਤਾ। ਇਸ ਤਰ੍ਹਾਂ ਦੇ ਨਾਲ ਇੱਕ ਸੰਸਥਾ ਆਪਣੇ ਆਪ ਨੂੰ ਸਾਡੇ ਚੇਤਿਆਂ ਤੇ ਸਾਡੇ ਵਿਵੇਕ ਦੇ ਵਿੱਚ ਦੁਬਾਰਾ ਤੋਂ ਰਜਿਸਟਰ ਕਰਵਾਉਂਦੀ ਹੈ। ਮੈਂ ਇਹਦੇ ਲਈ ਵਧਾਈ ਦਿੰਦਾ ਬੀਬੀ ਜੀ ਨੂੰ ਔਰ ਸਾਰੇ ਅਮਲੇ ਫੈਲੇ ਨੂੰ ਪਿੰਗਲਵਾੜਾ ਦੇ। ਇੰਨੀਆਂ ਤਾੜੀਆਂ ਉਦੋਂ ਪੈਂਦੀਆਂ ਜਦੋਂ ਬੰਦੇ ਨੇ ਆਪਣੀ ਗੱਲ ਖਤਮ ਕਰਨੀ ਹੋਵੇ, ਮੇਰੀ ਹਜੇ ਰਹਿੰਦੀ ਹੈ ਥੋੜ੍ਹੀ। ਸੋ ਇਹ ਕੁਝ ਮੈਂ ਗੱਲਬਾਤ ਨੂੰ ਸੀ ਜੋ ਮੈਂ ਕਹਿਣਾ ਚਾਹੁੰਦਾ ਸੀ, ਔਰ ਇਸ ਮਿਸਾਲ ਨੂੰ ਸਾਨੂੰ ਇਹ ਵੇਖਣਾ ਚਾਹੀਦਾ ਹੈ ਕਿ ਜਦੋਂ ਅਸੀਂ ਸਿੱਖੀ ਦੇ, ਮੈਂ ਉਸ ਨੂੰ ਸਿੱਖ ਲਹਿਰ ਕਹਿਣਾ ਪਸੰਦ ਕਰਦਾ, ਸਿੱਖ ਲਹਿਰ ਜਿਹੜੀ ਕਿ ਸੋਸ਼ਲ ਤੇ ਪੋਲੀਟੀਕਲ ਓਪਰੈਸ਼ਨ ਦੇ ਖਿਲਾਫ, ਜਿਹੜੀ ਸਮਾਜਿਕ ਤੇ ਰਾਜਨੀਤਿਕ ਦਮਨ ਦੇ ਖਿਲਾਫ, ਜਿਹੜਾ ਕਿ ਇੱਕ ਪ੍ਰਤੀਰੋਧ ਦਾ ਸ਼ਾਸਤਰ ਵੀ ਹੈ, ਉਸ ਦੀ ਕਿਹੜੀ ਨਵੀਂ ਪੈੜ ਅੱਜ ਸਾਡੇ ਸਾਹਮਣੇ ਆਈ ਹੈ, ਅਸੀਂ ਕਿਹੜੇ ਦੁਰਾਹੇ ਜਾਂ ਚੌਰਾਹੇ ਤੇ ਖੜ੍ਹੇ ਹਾਂ, ਇੱਥੋਂ ਅੱਗੇ ਰਾਹ ਕੀ ਹੋਵੇ। ਅਸੀਂ ਇਹ ਦੇਖ ਹੀ ਰਹੇ ਹਾਂ ਕਿ ਇਹ ਜਿਹੜਾ ਸਵਾਲ ਹੈ, ਇਸ ਨੇ ਅੱਜ ਕੱਲ੍ਹ ਪੰਜਾਬ ਨੂੰ ਜਕੜਿਆ ਹੋਇਆ, ਇਹਦੇ ਤੇ ਬੜੀ ਭਰਪੂਰ ਬਹਿਸ ਚੱਲ ਰਹੀ ਹੈ। ਔਰ ਉਹਦੇ ਬਾਬਤ ਭਗਤ ਪੂਰਨ ਸਿੰਘ ਹੁਣਾਂ ਦੀਆਂ ਜਿਹੜੀਆਂ ਇਹਨਾਂ ਗੱਲਾਂ ਦੇ ਹਵਾਲੇ ਦੇ ਨਾਲ ਜੇ ਮੈਂ ਕਹਿਣਾ ਚਾਹਾਂ ਤਾਂ ਸਾਰੀ ਗੱਲਬਾਤ ਦੇ ਵਿੱਚੋਂ ਕਰੁਣਾ ਦਾ ਸਵਾਲ ਗਾਇਬ ਹੈ। ਇਹ ਕਿੰਨਾ ਕੁ ਜ਼ਰੂਰੀ ਸਵਾਲ ਹੈ ਕਰੁਣਾ ਦਾ?
ਵਿਵੇਕ ਦਾ। ਔਰ ਮੈਂ ਇੱਥੇ ਗੱਲ ਆਖੂੰਗਾ ਕਿ ਜਿਹੜਾ ਸ਼ਬਦ ਅੱਜ ਅਸੀਂ ਕੱਲ੍ਹ ਕਹਿਣਾ ਛੱਡ ਦਿੱਤਾ, ਸੱਚ ਦੀ ਪੜਤਾਲ ਦਾ, ਸੱਚ ਦੀ ਲਗਨ ਦਾ, ਉਹਦੀ ਖੋਜ ਦੇ ਲਈ ਆਪਣੇ ਆਪ ਦੇ ਉੱਪਰ ਫਿਰ ਕਿਵੇਂ ਰੱਖਣਾ ਪੈਂਦਾ ਹੈ ਕਾਂਟੇ ਦੇ ਉੱਪਰ ਆਪਣੇ ਆਪ ਨੂੰ ਵੀ, ਕਿਉਂਕਿ ਅੱਜ ਕੱਲ੍ਹ ਇਹ ਕੰਮ ਹੋ ਗਿਆ ਕਿ ਅਸੀਂ ਠੀਕ ਹਾਂ, ਬਾਕੀ ਗਲਤ ਨੇ, ਅਸ ਵਰਸਸ ਦੈਮ। ਜਦੋਂ ਇੰਨਾ ਸੌਖਾ ਕਰ ਲਿਆ ਜਾਵੇ ਤਾਂ ਮੈਂ ਫੇਰ ਆਖੂੰਗਾ ਕਿ ਸੰਸਥਾਈ ਨਿਘਾਰ ਸਾਡੀ ਇਸ ਥਾਂ ਦੇ ਉੱਪਰ ਸਾਨੂੰ ਹੋਰ ਹੌਲਾ ਪਾ ਦਿੰਦਾ ਹੈ, ਜਦੋਂ ਉਹ ਸਾਡੇ ਕੋਲ ਇਹਨਾਂ ਸਵਾਲਾਂ ਦੀ ਬਣਦੀ ਤਰਤੀਬ ਨਹੀਂ ਰਹਿਣ ਦਿੰਦਾ। ਹਿੰਦੁਸਤਾਨ ਦੇ ਵਿੱਚ ਜੇ ਅੱਜ ਕੱਲ੍ਹ ਦੇ ਦੌਰ ਨੂੰ ਵੇਖਿਆ ਜਾਵੇ, ਜਿੱਥੇ 80-20, 80-20, 80-20 ਕੀਤਾ ਜਾਂਦਾ ਹੈ ਕਿ ਇੱਕ ਬਹੁਗਿਣਤੀਵਾਦ ਤੱਕ ਘਟਾ ਲਿਆ ਗਿਆ ਹੈ ਜਮਹੂਰੀਅਤ ਦੇ ਸਾਰੇ ਸਵਾਲ ਨੂੰ, ਉਸ ਨੂੰ ਕਨਸਟੀਟਿਊਸ਼ਨਲ ਡਿਕਟੇਟਰਸ਼ਿਪ ਹਮੀਰ ਹੁਣੀ ਕਹਿ ਕੇ ਗਏ ਨੇ, ਸਵਰਾਜਬੀਰ ਜੀ ਨੇ ਅਗੰਬਨ ਦੇ ਹਵਾਲੇ ਦੇ ਨਾਲ ਉਹਦੀ ਗੱਲ ਕੀਤੀ ਹੈ। ਪੰਜਾਬ ਦੇ ਸਾਹਮਣੇ ਔਰ ਪੰਜਾਬ ਦੀ ਸਭ ਤੋਂ ਸਿਖਰਲੀ ਪ੍ਰਾਪਤੀ ਸਿੱਖ ਲਹਿਰ ਹੈ। ਇਹਨਾਂ ਦੋਵਾਂ ਦੇ ਵਿਚਕਾਰ ਰਿਸ਼ਤਾ ਇਹ ਹੈ, ਪੰਜਾਬ ਪਹਿਲਾਂ ਹੈ, ਪੰਜਾਬ ਦੀ ਸਿਖਰਲੀ ਪ੍ਰਾਪਤੀ ਸਿੱਖ ਲਹਿਰ ਹੈ। ਇਹਨਾਂ ਦੋਵਾਂ ਨੂੰ ਤੋੜ ਵਿਛੋੜ ਕੇ ਵੇਖਾਂਗੇ ਤੇ ਬਹੁਤ ਵੱਡੀ ਗਲਤੀ ਕਰਾਂਗੇ। ਬੱਜਰ ਗਲਤੀ, ਉਹ ਗਲਤੀ ਹੈ ਹੀ ਨਹੀਂ, ਉਹ ਪੰਜਾਬ ਦੇ ਸੰਕਲਪ ਤੋਂ ਹੀ ਇੱਕ ਕਿਸਮ ਦੇ ਨਾਲ ਪਿੱਠ ਦਿਖਾ ਦੇਣ ਵਾਲੀ ਗੱਲ ਹੈ। ਉੱਥੇ ਸਵਾਲ ਇਹ ਹੈ ਕਿ ਕੀ ਪੰਜਾਬ ਨੇ ਇਹਦਾ ਜਵਾਬ ਸਿੱਖ ਬਹੁਗਿਣਤੀਵਾਦ ਰਾਹੀਂ ਦੇਣਾ ਕਿ ਸਾਂਝੀਵਾਲਤਾ ਵਾਲੀ ਸਿੱਖੀ ਦੇ ਰਾਹੀਂ ਦੇਣਾ? ਇਹ ਦੋ ਰਾਹ ਨੇ ਇਹਦੇ ਕੋਲ। ਭੁੱਲ ਜਾਓ ਕਿ ਟੌਹੜਾ ਸਾਹਿਬ ਵਾਲਾ ਜਾਂ ਬਾਦਲ ਸਾਹਿਬ ਵਾਲਾ ਜਾਂ ਅਕਾਲੀਆਂ ਵਾਲਾ ਜਾਂ ਹੋਰਾਂ ਵਾਲਾ, ਨਿਤਾਰ ਕੇ ਇੱਥੇ ਆਉਂਦੀ ਹੈ ਗੱਲ ਕਿ ਸਾਂਝੀਵਾਲਤਾ ਵਾਲਾ ਰਾਹ ਕਿ ਸਿੱਖ ਬਹੁਗਿਣਤੀਵਾਦ ਵਾਲਾ ਰਾਹ। ਸਾਂਝੀਵਾਲਤਾ ਦੇ ਵਿੱਚ ਤਾਂ ਇਹ ਹੈ ਕਿ ਗੁਰੂ ਅਰਜਨ ਸਾਹਿਬ ਫਿਰ ਇਸੇ ਸ਼ਹਿਰ ਦੇ ਹੀ, ਕਿ ਉਹਨਾਂ ਨੇ ਸਿੱਖ ਹੋਣ ਦੀ ਇੱਕ ਬੁਨਿਆਦੀ ਸ਼ਰਤ ਇੱਥੇ ਉਹਨਾਂ ਨੇ ਤੈਅ ਕੀਤੀ ਹੈ, ਜਦੋਂ ਉਹ ਕਹਿੰਦੇ ਆ ਕਿ ਨਾ ਕਉ ਬੈਰੀ ਨਾਹੀ ਬੇਗਾਨਾ, ਸਗਲ ਸੰਗ ਹਮ ਕਉ ਬਨ ਆਈ। ਇਹ ਸਿੱਖਾਂ ਤੇ ਬਣ ਆਈ ਹੈ। ਬਣ ਆਈ ਸ਼ਬਦ ਦਾ ਇਸਤੇਮਾਲ ਕੀਤਾ ਉਹਨਾਂ ਨੇ, ਐਵੇਂ ਕਿਵੇਂ ਨਹੀਂ ਹੈ ਇਹ ਗੱਲ। ਅੱਜ ਜਦੋਂ ਮੈਂ ਬਹੁਤ ਚਰਚਾ ਸਿੱਖ ਰਹਿਤ ਮਰਿਆਦਾ ਦੀਆਂ ਸੁਣਦਾ ਹਾਂ ਤਾਂ ਮੈਂ ਇਹ ਕਹਿਣਾ ਕਿ ਅਸੀਂ ਇਸ ਰਹਿਤ ਮਰਿਆਦਾ ਦੇ ਵੱਲ ਕਦੋਂ ਧਿਆਨ ਦੇਵਾਂਗੇ ਕਿ ਨਾ ਕਉ ਬੈਰੀ ਨਾਹੀ ਬੇਗਾਨਾ, ਸਗਲ ਸੰਗ ਹਮ ਕਉ ਬਨ ਆਈ। ਇਹਦੇ ਤੇ ਬਲ ਦੇ ਕੇ ਦੇਖੋ ਜ਼ਰਾ ਕਿ ਸਾਰਿਆਂ ਦੇ ਨਾਲ ਉਹਨਾਂ ਦੇ ਸੰਗੀ ਹੋ ਕੇ ਰਹਿਣਾ, ਇਹ ਸਿੱਖ ਹੋਣ ਦੀ ਪਹਿਲੀ ਨਿਸ਼ਾਨੀ ਹੈ, ਬਣ ਆਈ ਹੈ ਉਹਨਾਂ ਤੇ। ਇਸ ਤੋਂ ਬਿਨਾਂ ਤੁਸੀਂ ਸਿੱਖ ਨਹੀਂ ਹੋ ਸਕਦੇ ਜੇ ਤੁਸੀਂ ਇਸ ਵੱਡੇ ਨਿਸ਼ਾਨੇ ਤੋਂ ਪਿਛਾਂਹ ਹਟਦੇ ਹੋ। ਸਭੈ ਸਾਂਝੀਵਾਲ ਸਦਾਇਨ, ਤੂੰ ਕਿਸੇ ਨਾ ਦੀਖੈ ਬਾਹਰਾ ਜੀਉ। ਐਡੀਆਂ ਜਿੱਥੇ ਇੱਥੇ ਬਣਦਾ ਵਾਕਈ। ਸੋ ਜਦੋਂ ਮੈਂ 80ਵਿਆਂ ਦੇ ਦੌਰ ਨੂੰ ਵੇਖਦਾ ਹਾਂ, ਉਸ ਤੋਂ ਬਾਅਦ ਦੇ 30 ਸਾਲਾਂ ਦੇ ਹੋਰ ਦੌਰ ਨੂੰ ਵੇਖਦਾ ਹਾਂ, ਸਿੱਖੀ ਦੇ ਸਾਹਮਣੇ ਇਹ ਸਵਾਲ ਦੁਬਾਰਾ ਤੋਂ ਖੜ੍ਹਾ ਹੈ ਕਿ ਅਸੀਂ ਆਪਣੇ ਉਸ ਦੌਰ ਦੀ ਵੀ ਪੜਤਾਲ ਕਰੀਏ, ਉਸ ਵੇਲੇ ਜੋ ਹੋਇਆ, ਜੋ ਅਸੀਂ ਵੀ ਕੀਤਾ, ਜੋ ਬਾਹਰੋਂ ਹੋ ਰਿਹਾ ਸੀ, ਜੋ ਉਹਨਾਂ ਨੇ ਕੀਤਾ, ਉਹਦਾ ਵਿਰੋਧ ਕਰਨਾ, ਉਹ ਬੱਜਰ ਗਲਤੀ ਹੈ, ਉਹਦੇ ਤੇ ਕੋਈ ਮਸਲਾ ਹੀ ਨਹੀਂ ਹੈ। ਉਹਨਾਂ ਨੇ ਹੀ ਪੰਜਾਬ ਨੂੰ ਇੱਧਰਲੇ ਪਾਸੇ ਤੋਰਿਆ ਔਰ ਸਾਡੇ ਵਿੱਚੋਂ ਲਗਾਤਾਰ ਵਿਵੇਕਵਾਨ ਆਵਾਜ਼ਾਂ ਨੂੰ ਗਾਇਬ ਵੀ ਕੀਤਾ ਗਿਆ। ਮੈਨੂੰ ਇਹ ਲੱਗਦਾ ਹੈ ਕਿ ਧਰਮ ਯੁੱਧ ਮੋਰਚਾ ਜਿਹੜਾ ਨਹਿਰੀ ਪਾਣੀਆਂ ਦੇ ਸਵਾਲ ਦੇ ਉੱਪਰ ਖੜ੍ਹਾ ਹੋਇਆ ਸੀ, ਐਮਰਜੈਂਸੀ ਦੇ ਖਿਲਾਫ ਚੱਲੇ ਮੋਰਚੇ ਚੋਂ, ਜਿਸ ਦੀ ਅਗਵਾਈ ਅਕਾਲੀ ਦਲ ਕਰ ਰਿਹਾ ਸੀ, ਸੰਤ ਹਰਚੰਦ ਸਿੰਘ ਲੌਂਗੋਵਾਲ, ਤੇ ਸੰਤ ਹਰਚੰਦ ਸਿੰਘ ਲੌਂਗੋਵਾਲ ਉਸ ਸਮੇਂ ਇਸ ਇੱਕ ਸਾਂਝੀਵਾਲ ਸਿੱਖੀ ਦੇ ਉੱਪਰ ਖੜ੍ਹੇ ਸੀ। ਉਹ ਕਨਸਟੈਂਟਲੀ ਇਸ ਨੂੰ ਪੰਜਾਬੀਆਂ ਦਾ ਸਾਂਝਾ ਮੋਰਚਾ ਕਹਿ ਰਹੇ ਸਨ। ਤਾਂ ਨਹੀਂ ਸੀ। ਕਿਹੜੀ ਸੀ ਉਹ ਧਿਰ ਸਿੱਖਾਂ ਦੇ ਵਿੱਚੋਂ ਜਿਹੜੀ ਇਹਨੂੰ ਪੰਜਾਬੀਆਂ ਦੇ ਸਾਂਝੇ ਮੋਰਚੇ ਤੋਂ ਹਟਾ ਕੇ ਲਗਾਤਾਰ ਸਿੱਖਾਂ ਦੀ ਡਿਮਾਂਡ ਦੇ ਵਜੋਂ ਮਨਵਾਉਣਾ ਚਾਹ ਰਹੀ ਸੀ? ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਵਾਲੀ ਧਿਰ। ਉਸ ਵੇਲੇ ਜਦੋਂ ਇਹਨਾਂ ਦੋਵਾਂ ਦੇ ਵਿੱਚ ਸਿਰ ਧੜ ਦੀ ਲੱਗੀ ਹੋਈ ਹੈ, ਪੰਜਾਬ ਦੇ ਜਮਹੂਰੀ ਤਬਕੇ ਨੇ ਇਸ ਲੜਾਈ ਦੇ ਵਿੱਚ ਬੱਜਰ ਗਲਤੀ ਇਹ ਕੀਤੀ ਕਿ ਉਹਨੇ ਦੋਵਾਂ ਨੂੰ ਧਾਰਮਿਕ ਆਖ ਕੇ, ਦੋਵਾਂ ਨੂੰ ਫਿਰਕੂ ਆਖ ਕੇ ਇੱਕੋ ਹੀ ਖਾਨੇ ਦੇ ਵਿੱਚ ਧੱਕ ਦਿੱਤਾ ਕਿ ਇਹ ਇੱਕੋ ਹੀ ਨੇ, ਇਹਨਾਂ 'ਚ ਕੋਈ ਫਰਕ ਨਹੀਂ ਹੈ। ਮੈਂ ਇਹ ਸਮਝਦਾ ਹਾਂ ਕਿ ਉਸ ਥਾਂ ਤੋਂ ਜਿਹੜੇ ਸਾਡੇ ਪੈਰ ਹਿੱਲੇ, ਉਹਨੇ ਪੰਜਾਬ ਨੂੰ ਕਿਸੇ ਥਾਂ ਦਾ ਨਹੀਂ ਛੱਡਿਆ। ਨੰਬਰ 2, ਕਿ ਜਿਹੜਾ ਕਿਸਾਨ ਮੋਰਚਾ ਲੱਗਿਆ, ਜਿਸ ਨੇ ਕਿ ਪੰਜਾਬ ਦਾ ਸਿਰ ਦੁਬਾਰਾ ਉੱਚਾ ਕੀਤਾ, ਜਿਸ ਨੇ ਪੰਜਾਬ ਦੇ ਅੰਦਰ ਸਾਂਝੀਵਾਲਤਾ ਵਾਲੀ ਸਿੱਖੀ ਦਾ, ਜਿਹਦੇ ਨਾਲ ਕਿ ਹਰਿਆਣੇ ਦੇ ਕਿਸਾਨ, ਰਾਜਸਥਾਨ ਦੇ, ਹੋਰ ਸਾਰੇ ਆ ਕੇ ਤੁਹਾਡੇ ਆਦਰ ਦੇ ਵਿੱਚ ਖੜ੍ਹੇ ਨੇ ਕਿ ਪੰਜਾਬ ਵੱਡਾ ਭਰਾ ਹੈ, ਪੰਜਾਬ ਨੇ ਅਗਵਾਈ ਦਿੱਤੀ ਹੈ। ਮੈਂ ਇਹ ਕਹਿ ਰਿਹਾ ਕਿ ਉੱਥੇ ਵੀ ਕੌਣ ਸਨ ਜਿਹੜੇ ਕਨਸਟੈਂਟਲੀ ਪੰਜਾਬੀਆਂ ਦੀ, ਕਿਸਾਨਾਂ ਦੀ, ਸਾਰੇ ਖਿੱਤੇ ਦੇ ਕਿਸਾਨਾਂ ਦੀ ਸਾਂਝੀ ਲੜਾਈ ਨੂੰ ਸਿੱਖ ਪਛਾਣ ਦੀ ਲੜਾਈ ਦੇ ਵਿੱਚ ਬਦਲ ਦੇਣਾ ਚਾਹੁੰਦੇ ਸਨ? ਉਹਨਾਂ ਦੀ ਔਰ ਇਸ ਬੁਨਿਆਦੀ ਨਿਖੇੜ ਦੇ ਉੱਪਰ ਵਾਰ-ਵਾਰ ਇਹ ਪਿਛਲਿਆਂ 40, 45 ਸਾਲਾਂ ਤੋਂ ਇਹ ਸਵਾਲ ਸਿੱਖ ਲਹਿਰ ਨੂੰ ਵਾਰ-ਵਾਰ ਪੋਜ਼ ਕੀਤਾ ਜਾ ਰਿਹਾ ਹੈ। ਇਹਦਾ ਜਵਾਬ ਲੋਕ ਤੇ ਦਿੰਦੇ ਆਏ ਆਪਣੇ ਏਕੇ ਦੇ ਨਾਲ, ਆਪਣੀਆਂ ਕੁਰਬਾਨੀਆਂ ਦੇ ਨਾਲ। ਬੁੱਧੀਜੀਵੀਆਂ ਨੇ, ਇਸ ਦੌਰ ਦੇ ਬੁੱਧੀਜੀਵੀਆਂ ਦੇ ਸਾਹਮਣੇ ਇਹ ਵੱਡਾ ਸਵਾਲ ਹੈ ਕਿ ਅਸੀਂ ਇਹਨਾਂ ਦੇ ਅੰਦਰ ਦੀਆਂ ਜਿਹੜੀਆਂ ਲੜੀਆਂ ਜੁੜਦੀਆਂ ਨੇ, ਅਸੀਂ ਉਹਨਾਂ ਨੂੰ ਜੋੜਨਾ ਸ਼ੁਰੂ ਕਰੀਏ। ਜੇ ਅਸੀਂ ਰੈਜ਼ਿਸਟੈਂਸ ਦੇ ਵਾਕਿਆ ਹੀ ਉਸ ਵਡੇਰੇ ਅਰਥਾਂ ਤੱਕ ਪਹੁੰਚਣਾ ਹੈ, ਤਾਂ ਸਿੱਖ ਲਹਿਰ ਨੂੰ ਆਪਣੇ ਅੰਦਰ ਆਪਣਿਆਂ ਕੁਝ ਵਿਗਾੜਾਂ ਦੇ ਬਾਰੇ ਝਾਤੀ ਮਾਰਨ ਦਾ ਹੌਸਲਾ ਸਾਡੇ ਅੰਦਰ ਚਾਹੀਦਾ ਹੈ।
ਵਾਰ-ਵਾਰ ਚਾਹੀਦਾ, ਵਾਰ-ਵਾਰ ਆਪਣੇ ਆਪ ਨੂੰ ਧੋਣਾ ਪੈਂਦਾ। ਗੁਰੂ ਨਾਨਕ ਸਾਹਿਬ ਕਹਿੰਦੇ ਆ, "ਦਾਨਿਸ਼ਮੰਦ ਸੋਈ ਦਿਲ ਧੋਵੈ।" ਜਿਹੜਾ ਵਾਰ-ਵਾਰ ਆਪਣੀ ਅੱਖ ਨੂੰ, ਆਪਣੇ ਦਿਲ ਨੂੰ ਧੋਂਦਾ ਹੈ, ਉਹੋ ਹੀ ਸੱਚੇ ਮਾਅਨਿਆਂ ਦੇ ਵਿੱਚ ਬੁੱਧੀਜੀਵੀ ਕਹਾਉਣ ਦਾ ਹੱਕਦਾਰ ਹੈ। ਅਸੀਂ ਇਹ ਨਹੀਂ ਕਰ ਸਕਦੇ ਕਿ ਅਸੀਂ ਆਪਣੀ ਧਿਰ ਦੀ ਲੜਾਈ ਲੜ ਰਹੇ ਹਾਂ, ਇਸ ਕਰਕੇ ਇਹ ਸੱਚੀ ਹੋਈ ਹੈ। ਇਹ ਧਿਰਾਂ ਦੀ ਲੜਾਈ ਨੇ, ਪੰਜਾਬ ਦਾ, ਸਿੱਖੀ ਦਾ, ਸਾਂਝੀਵਾਲਤਾ ਦਾ, ਫਿਰ ਤੇ ਸਾਂਝਾ ਕੁਝ ਵੀ ਨਹੀਂ ਨਾ। ਫਿਰ ਤੇ ਸਭ ਧਿਰਾਂ ਦਾ ਹੀ ਹੈ ਤੇ ਸਭ ਧਿਰਾਂ ਫਿਰ ਬਰਾਬਰ ਹੀ ਨੇ। ਫਿਰ ਇਹੋ ਹੀ ਲੜਾਈ ਹਿੰਦੂ ਬਹੁਗਿਣਤੀਵਾਦ ਨਹਿਰੂਵੀਅਨ ਇੰਡੀਆ ਦੇ ਖਿਲਾਫ ਲੜ ਰਿਹਾ ਹੈ, ਅਸ ਵਰਸਸ ਦੈਮ, ਕਿ ਤੁਸੀਂ ਆਹ ਕੀਤਾ ਜੀ, ਤੁਸੀਂ ਹਿੰਦੂ ਧਰਮ ਦਾ ਅਪਮਾਨ ਕੀਤਾ, ਅਸੀਂ ਉਹਦਾ ਬਦਲਾ ਲੈ ਰਹੇ ਹਾਂ, ਅਸੀਂ ਉਸ ਨੂੰ ਰਿਸਟੋਰ ਕਰ ਰਹੇ ਹਾਂ। ਇਹ ਕਦੇ ਨਾ ਮੁੱਕਣ ਵਾਲੀ ਲੜਾਈ ਹੈ। ਮੈਨੂੰ ਇਸੇ ਹੀ ਸ਼ਹਿਰ ਦੀ ਯਾਦ ਆਉਂਦੀ ਹੈ, ਗਿਆਨੀ ਹੀਰਾ ਸਿੰਘ ਦਰਦ ਉਹਨੂੰ ਰਿਕਾਰਡ ਕਰਦੇ ਹੈ। ਤੁਸੀਂ ਹਵਾਲਾ ਦਿੱਤਾ ਰੌਲਟ ਬਿੱਲਸ ਦੇ ਖਿਲਾਫ ਐਜੀਟੇਸ਼ਨ ਦਾ, ਤੇ ਉਸ ਤੋਂ ਬਾਅਦ ਖਿਲਾਫਤ ਮੂਵਮੈਂਟ ਦੇ ਤਹਿਤ ਮਹਾਤਮਾ ਗਾਂਧੀ ਆਪਣੇ ਨਾਲ ਅਲੀ ਬ੍ਰਦਰਜ਼ ਨੂੰ ਇੱਥੇ ਲੈ ਕੇ ਆਏ। ਉਸ ਵੇਲੇ ਤੱਕ ਇਹ ਗੱਲ ਆਮ ਹੀ ਸੀਗੀ ਕਿ ਮੁਸਲਮਾਨਾਂ, ਮੁਗਲਾਂ ਨੇ ਗੁਰੂਆਂ ਨੂੰ ਔਰ ਸਾਹਿਬਜ਼ਾਦਿਆਂ ਨੂੰ ਨਾਹੱਕਾ ਮਾਰਿਆ ਹੈ, ਸ਼ਹੀਦ ਕੀਤਾ ਹੈ, ਇਹ ਸਾਡੇ ਅੰਦਰੋਂ ਇਹ ਗੱਲ ਜਾਏਗੀ ਨਹੀਂ। ਮੌਲਾਨਾ ਮੁਹੰਮਦ ਅਲੀ ਆਉਂਦੇ ਹੈ ਅੰਮ੍ਰਿਤਸਰ ਦੇ ਵਿੱਚ, ਇੱਥੇ ਕਾਨਫਰੰਸ ਹੁੰਦੀ ਹੈ ਤੇ ਗਿਆਨੀ ਜੀ ਉਸ ਦੇ ਵਿੱਚ ਬੈਠੇ ਹੈ, ਉਸ ਸਭਾ ਦੇ ਵਿੱਚ, ਤੇ ਮੌਲਾਨਾ ਅਲੀ ਬ੍ਰਦਰਜ਼ ਦੇ ਵਿੱਚੋਂ ਇੱਕ, ਉਹ ਆਪਣੇ ਕੁੜਤੇ ਦੀ ਆਹ ਹੇਠੋਂ ਫੜ ਕੇ ਕੰਨੀਆਂ ਇੰਜ ਉਹ ਜਿਵੇਂ ਭਿੱਖਿਆ ਮੰਗਦੇ ਹੋਣ, ਮਾਫੀ ਮੰਗਦੇ ਹੋਣ, ਉਹ ਇਹ ਗੱਲ ਕਹਿੰਦੇ ਆ ਕਿ ਮੈਂ ਅੱਜ ਮਾਫੀ ਮੰਗਦਾ ਹਾਂ ਸਾਰੇ ਸਿੱਖ ਭਰਾਵਾਂ ਕੋਲੋਂ ਕਿ ਤੁਹਾਡੇ ਗੁਰੂਆਂ ਨੂੰ ਔਰ ਸਾਹਿਬਜ਼ਾਦਿਆਂ ਨੂੰ ਮੇਰੇ ਧਰਮ ਦੇ ਰਾਜਿਆਂ ਨੇ ਸ਼ਹੀਦ ਕੀਤਾ, ਮੇਰਾ ਸਿਰ ਸ਼ਰਮ ਨਾਲ ਝੁਕਦਾ, ਮੈਂ ਤੁਹਾਡੇ ਤੋਂ ਮਾਫੀ ਮੰਗਦਾ। ਗਿਆਨੀ ਜੀ ਕਹਿੰਦੇ ਆ ਕਿ ਉਸ ਸਭਾ ਦੇ ਵਿੱਚ ਬਿਜਲੀ ਕੌਂਦ ਗਈ, ਲੋਕਾਂ ਦੀਆਂ ਅੱਖਾਂ ਨਮ ਹੋ ਗਈਆਂ ਔਰ ਜੈਕਾਰੇ ਗਜਾਏ ਗਏ ਤੇ ਧੋਤਾ ਗਿਆ ਸਾਰਾ ਹਾਲ, ਇੱਕ ਨਵੀਂ ਕਿਸਮ ਦੀ ਸਾਂਝ ਪਈ ਤੇ ਸਾਰਿਆਂ ਨੇ ਖਿਲਾਫਤ ਅੰਦੋਲਨ ਦੇ ਵਿੱਚ ਅਲੀ ਬ੍ਰਦਰਜ਼ ਦਾ ਤੇ ਮਹਾਤਮਾ ਜੀ ਦਾ ਸਾਥ ਦੇਣ ਦਾ ਵਾਅਦਾ ਕੀਤਾ। ਇੰਜ ਹੁੰਦਾ ਹੈ। ਇਹ ਸਵਾਲ ਸਾਡੇ ਵੀ ਸਾਹਮਣੇ ਹੈ। ਅਸੀਂ ਵੀ ਆਪਣੇ ਵੱਲੋਂ ਘੱਟੋ ਘੱਟ ਕਿ ਅਸੀਂ ਸਿੱਖੀ ਦੇ ਉਹਨਾਂ ਮਨੁੱਖ ਮਿੱਤਰ ਮਿਆਰਾਂ ਤੋਂ, ਸਾਂਝੀਵਾਲਤਾ ਦੇ ਮਿਆਰਾਂ ਤੋਂ ਕਦੋਂ ਪਿੱਛੇ ਹਟੇ, ਕਿਹੜੀ ਵਜ੍ਹਾ ਕਰਕੇ ਪਿੱਛੇ ਹਟੇ? ਔਰ ਜਦੋਂ ਕਿਸਾਨ ਮੋਰਚਾ ਮੇਰੇ ਮੁਤਾਬਕ ਉਸੇ ਹੀ ਤਰੀਕੇ ਨਾਲ ਸਫਲ ਹੁੰਦਾ ਹੈ ਜਦੋਂ ਉਹ ਸਿੱਖੀ ਦੀ ਇੱਕ ਨਵੀਂ ਵਿਆਖਿਆ ਵੀ ਨਾਲ ਦੇ ਰਿਹਾ ਹੈ, ਕਰਕੇ ਦਿਖਾ ਰਿਹਾ ਹੈ ਪ੍ਰੈਕਟਿਸ ਦੇ ਵਿੱਚ ਸਵਾ ਸਾਲ ਤੱਕ। ਇਹ ਉਹੋ ਹੀ ਪ੍ਰੋਜੈਕਟ ਸੀ ਜਿਹੜਾ ਕਿ ਧਰਮਯੁੱਧ ਮੋਰਚੇ ਦੇ ਅਧੂਰਾ ਰਹਿਣ ਦੇ ਨਾਲ ਜਿਹੜਾ ਪੂਰਾ ਨਹੀਂ ਸੀ ਹੋ ਸਕਿਆ। ਇਹ ਧਰਮਯੁੱਧ ਮੋਰਚੇ ਦਾ ਹੀ ਕੰਪਲੀਸ਼ਨ ਦਾ ਅਗਲਾ ਸਟੈਪ ਸੀ ਕਿਸਾਨ ਮੋਰਚੇ ਦੀ ਜਿਹੜੀ ਸਫਲਤਾ ਹੋਈ ਹੈ। ਇਤਿਹਾਸ ਬੜੀ ਵੱਡੀ ਸ਼ੈ ਹੈ, ਇਹ ਤੁਹਾਨੂੰ ਵਾਰ-ਵਾਰ ਸਿਖਾ ਦਿੰਦਾ ਹੈ ਕਿ ਅਕਾਲੀ ਲਹਿਰ ਦਾ ਜਿਹੜਾ ਸ਼ਾਂਤਮਈ ਅੰਦੋਲਨਾਂ ਦਾ ਤਰੀਕਾਕਾਰ ਸੀ ਔਰ ਉਹਦੇ ਨਾਲ ਜਿਹੜਾ ਕੰਸਟਰਕਟਿਵ ਵਰਕ ਦਾ ਤਰੀਕਾਕਾਰ ਸੀ, ਜਿਹੜਾ ਗਾਂਧੀਅਨ ਤਰੀਕਾਕਾਰ ਵੀ ਸੀ, ਸੱਤਿਆਗ੍ਰਹਿ ਤੇ ਕੰਸਟਰਕਟਿਵ ਵਰਕ, ਇੱਥੇ ਅਕਾਲੀ ਮੋਰਚੇ ਤੇ ਕਾਰ ਸੇਵਾ ਤੇ ਅਜਿਹੀਆਂ ਹੋਰ ਸ਼ੈਵਾਂ। ਔਰ ਉਵੇਂ ਮੈਨੂੰ ਲੱਗਦਾ ਹੈ ਕਿ ਭਗਤ ਜੀ ਦਾ ਵੀ ਇੱਕ ਰੈਜ਼ਿਸਟੈਂਸ ਵੀ ਹੈ, ਇੱਕ ਮੁਖਾਲਫਤ ਵੀ ਹੈ, ਕੰਸਟਰਕਟਿਵ ਵਰਕ ਵੀ ਹੈ। ਇਸ ਨੂੰ ਅਸੀਂ ਅਗਾਂਹ ਜਿਹੜਾ ਲਿਆ ਸਕਦੇ ਸੀ ਕਿ ਅਕਾਲੀ ਲਹਿਰ ਜਦੋਂ ਮੋਰਚਿਆਂ ਦੇ ਵਿੱਚ ਜਿੱਤਦੀ ਹੈ, ਗੁਰਦੁਆਰਾ ਐਕਟ ਤੇ ਬਣ ਗਿਆ, ਅਕਾਲੀ ਲਹਿਰ ਉਸ ਤੋਂ ਬਾਅਦ ਲਹਿਰ ਵਜੋਂ ਕਿਉਂ ਠੱਪ ਹੋ ਗਈ? ਮੇਰੇ ਮੁਤਾਬਕ ਉਹਦੀ ਇੱਕ ਸ਼ਾਖ ਪਿੰਡੋਂ ਪਿੰਡ ਆਉਣੀ ਚਾਹੀਦੀ ਸੀ, ਜਿਹੜੀ ਕਿ ਜਾਤ ਬਰਾਦਰੀ ਦੇ ਸਵਾਲ ਦੇ ਉੱਪਰ ਪਿੰਡਾਂ ਦੇ ਵਿੱਚ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ ਦੇ ਨਾਮ ਦੇ ਉੱਤੇ ਨਵਾਂ ਧਰਮ ਯੁੱਧ ਛੇੜਦੀ। ਉੱਥੇ ਗੁਰਦੁਆਰੇ ਇੱਕ ਹੁੰਦੇ, ਇੱਕ ਸਾਂਝ ਨੂੰ ਉੱਥੋਂ ਤੱਕ ਵੀ ਲਿਜਾਇਆ ਜਾਂਦਾ। ਇਹ ਸਵਾਲ ਕਿਸਾਨ ਮੋਰਚੇ ਦੀਆਂ ਧਿਰਾਂ ਦੇ ਸਾਹਮਣੇ ਵੀ ਹੈ ਕਿ ਜਿਹੜੀ ਏਕਤਾ ਕਿਸਾਨ ਮਜ਼ਦੂਰਾਂ ਦੀ, ਹਿੰਦੂ ਸਿੱਖ ਦੀ, ਪੰਜਾਬ ਹਰਿਆਣੇ ਦੀ ਜਾਂ ਹੋਰਾਂ ਦੀ ਅਸੀਂ ਜਿਹੜੀ ਦੇਖੀ ਹੈ, ਇਸ ਨੂੰ ਆਪਣੇ ਪਿੰਡਾਂ ਦੀ ਕਾਇਆ ਕਲਪ ਕਰਨ ਦੇ ਲਈ, ਪੰਜਾਬ ਦੇ ਵਾਤਾਵਰਣ ਨੂੰ ਬਚਾਉਣ ਦੇ ਲਈ, ਹੋਰ ਖੇਤੀਬਾੜੀ ਨੂੰ ਕੁਦਰਤ ਦੇ ਨਾਲ ਹੋਰ ਨਜ਼ਦੀਕ ਢੰਗ ਦੇ ਨਾਲ ਜੋ ਉਹਦਾ ਹੀ ਹਿੱਸਾ ਬਣਾ ਲੈਣ। ਕਿਸਾਨ ਤੇ ਸਭ ਤੋਂ ਵੱਡਾ ਐਨਵਾਇਰਮੈਂਟਲਿਸਟ ਹੁੰਦਾ ਸੀ। ਅਸੀਂ ਅੱਜ ਕਿਸਾਨ ਨੂੰ ਵੀ ਉਵੇਂ ਹੀ ਉਹਦੇ ਪੁੱਠਿਆ ਕਰ ਮਾਰਿਆ ਜਾਂ ਉਹ ਹੋ ਗਿਆ ਇਸ ਸਿਸਟਮ ਦੇ ਚੱਲਦਿਆਂ। ਜਿਵੇਂ ਕਿ ਮੈਂ ਸਮਝਦਾ ਕਿ ਜਿਹੜੇ ਸਿੱਖ ਨੇ ਬਹੁਤੇ ਜਿਹੜੇ ਬੋਲ ਨਹੀਂ ਪਾ ਰਹੇ, ਮੈਨੂੰ ਸਭ ਤੋਂ ਵੱਧ ਹੈਰਾਨੀ ਇਹ ਹੈ ਕਿ ਜਦੋਂ ਪਹਿਲਾਂ ਵੀ ਐਸੇ ਸੰਕਟ ਆਏ ਨੇ, ਸਿੱਖ ਸੰਗਤ ਦੇ ਅੰਦਰੂਨੀ ਵਿਵੇਕਵਾਨ ਧਿਰਾਂ ਨੇ ਉਦੋਂ ਅਗਵਾਈ ਦਿੱਤੀ ਹੈ। ਏਡੇ ਵੱਡੀਆਂ ਸਰਕਾਰਾਂ ਅੰਗਰੇਜ਼ਾਂ ਵੇਲੇ ਸਨ ਜਿਹੜੀਆਂ ਉਹਨਾਂ ਉਦਾਸੀ ਮਹੰਤਾਂ ਦੀ ਪਿੱਠ ਤੇ ਸਨ। ਏਡਾ ਹੀ ਵੱਡਾ ਉਹਨਾਂ ਦਾ ਜ਼ੁਲਮ ਚੱਲਦਾ ਸੀ, 80 ਸਿੰਘਾਂ ਦੀ ਸ਼ਹਾਦਤ ਹੈ ਨਨਕਾਣਾ ਸਾਹਿਬ ਦੀ, ਪਰ ਆਮ ਸੰਗਤ ਨੇ ਉਦੋਂ ਅੱਗੇ ਹੋ ਕੇ ਅਗਵਾਈ ਦਿੱਤੀ, ਉਹ ਪਿਛਾਂਹ ਨਹੀਂ ਹਟੇ। ਮੈਂ ਇਹ ਕਹਿ ਰਿਹਾ ਕਿ ਅੱਜ ਮੈਨੂੰ ਆਮ ਸੰਗਤ ਆਪਣੇ ਤੌਰ ਦੇ ਉੱਪਰ ਓਨੀ ਬਲਵੰਤ ਕਿਉਂ ਨਹੀਂ ਦਿਖਾਈ ਦੇ ਰਹੀ? ਕਿਉਂ ਨਹੀਂ ਕਹਿਣਾ ਚਾਹ ਰਹੀ? ਕਿਉਂ ਨਹੀਂ ਸਾਹਮਣੇ ਆਉਣਾ ਚਾਹ ਰਹੀ? ਇਹ ਕਿਉਂ ਨਹੀਂ ਪੈਂਫਲੇਟ ਲਿਖਣਾ ਚਾਹ ਰਹੀ? ਇਹ ਕਿਉਂ ਨਹੀਂ ਸੜਕਾਂ ਤੇ ਆਉਣਾ ਚਾਹ ਰਹੀ? ਸੜਕਾਂ ਤੇ ਅਸੀਂ ਸਿਰਫ ਕਿਸੇ ਦੇ ਵਿਰੋਧ ਦੇ ਵਿੱਚ ਹੀ ਝੰਡੇ ਕਿਉਂ ਚੱਕਦੇ ਆਂ? ਸਵਰਾਜਵੀਰ ਜੀ ਆ ਗਏ ਆ, ਇਹਨਾਂ ਦਾ ਅਦਬ ਇੰਨਾ ਕੁ ਹੈ ਕਿ ਮੈਂ ਆਪਣੀ ਗੱਲ ਵੈਸੇ ਹੀ ਖਤਮ ਕਰ ਦਿੰਦਾ। ਤੇ ਇਹ ਕਹਿ ਕੇ ਇਹਨਾਂ ਤੋਂ ਮੈਂ 2 ਮਿੰਟ ਹੋਰ ਲੈ ਲਏ ਹੈ। ਔਰ ਮੈਂ ਇਸ ਕਰਕੇ ਕਹਿ ਰਿਹਾ ਕਿ ਸਾਨੂੰ ਭਗਤ ਜੀ ਨੂੰ ਅੱਜ ਦੇ ਦਿਨ ਯਾਦ ਕਰਦਿਆਂ ਸਿਰਫ ਕਿਸੇ ਹੋਈ ਬੀਤੀ ਇੱਕ ਐਂਟੀਨੋਮੀਅਨ ਫਿਗਰ ਦੇ ਤੌਰ ਤੇ ਉਹਨਾਂ ਨੂੰ ਨਾ ਯਾਦ ਕਰੀਏ, ਉਹਨਾਂ ਨੂੰ ਇਸ ਕਰਕੇ ਯਾਦ ਕਰੀਏ ਔਰ ਵਾਰ-ਵਾਰ ਉਹਨਾਂ ਦੇ ਨਾਲ ਐਂਗੇਜ ਕਰੀਏ ਕਿ ਉਹਨਾਂ ਦਾ ਮੈਥਡ ਕੀ ਸੀ। ਉਹ ਆਪਣੀ ਸ਼ਖਸੀਅਤ ਰਾਹੀਂ, ਆਪਣੀ ਸੰਸਥਾ ਰਾਹੀਂ, ਆਪਣੇ ਹਰ ਦਿਨ ਦੇ ਕਾਰਜ ਰਾਹੀਂ ਉਹ ਕਿਸ ਕਿਸਮ ਦੀ ਰੈਜ਼ਿਸਟੈਂਸ ਖੜ੍ਹੀ ਕਰ ਰਹੇ ਸਨ, ਕਿਸ ਕਿਸਮ ਦੀ ਮਿਸਾਲ ਬਣ ਰਹੇ ਸਨ, ਕਿਸ ਕਿਸਮ ਦਾ ਇੱਕ ਸੰਕਲਪ ਸਾਨੂੰ ਦੇਣਾ ਚਾਹ ਰਹੇ ਸਨ, ਉਹ ਕਿਸ ਕਿਸਮ ਦੀ ਇੱਕ ਸਿੱਖੀ ਦੀ ਇੱਕ ਮੁਕੰਮਲ ਮੁਜੱਸਮਾ ਕਿਸ ਕਿਸਮ ਦਾ ਹੋ ਸਕਦਾ ਹੈ, ਸਾਡੇ ਸਾਹਮਣੇ ਉਹ ਇਹਦੀ ਇੱਕ ਜ਼ਿੰਦਾ ਮਿਸਾਲ ਸਨ। ਅਸੀਂ ਵਡਭਾਗੇ ਹਾਂ ਕਿ ਭਾਵੇਂ ਥੋੜ੍ਹਾ ਹੀ, ਪਰ ਅਸੀਂ ਉਹਨਾਂ ਸਮਿਆਂ 'ਚ ਸਾਹ ਲਿਆ ਜਦੋਂ ਭਗਤ ਜੀ ਵੀ ਇਸੇ ਪੰਜਾਬ ਦੇ ਵਿੱਚ ਸਨ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।
Pingalwara, Pingalwara, Pingalwara.